ਸ਼ਿਵਾਲਿਕ ਮਾਲ ਆਵਾਜ਼। ਫੜੀ ਮਾੜਾ ਫੋਨ।
ਚਲ ਆ ਤਾਂ ਲੈਣ ਦੇ, ਰਹਿਣ ਦੇ। ਇੱਕ ਮਿੰਟ ਰੁਕ ਜਾ ਇਹਨਾਂ।
Nagar kirtan Bhamia Khurd live ਦਰਸ਼ਨ ਕਰ ਸਕਦੇ ਹੋ। ਸੇਵਾ ਕਰਦੇ ਹੋਏ ਵੀਰ ਟਰੈਕਟਰ ਦੀ ਪਾਣੀ ਨਾਲ। Live ਨੂੰ ਲਾਈਕ ਕਰ ਦਿਓ ਭਾਜੀ।
ਪਿੰਡ ਭਾਮੀਆਂ ਖੁਰਦ।
ਦਰ ਆਈਆਂ ਸੰਗਤਾਂ ਦੇ ਜੀ ਮੈਂ ਚਰਨੀਂ ਸੀਸ ਨਿਵਾਵਾਂ। ਦਰ ਆਈਆਂ ਸੰਗਤਾਂ ਦੇ ਜੀ ਮੈਂ ਚਰਨੀਂ ਸੀਸ।
ਪਿੰਡ ਭਾਮੀਆਂ ਖੁਰਦ।
ਦਰ ਆਈਆਂ ਦਰ ਆਈਆਂ ਸੰਗਤਾਂ ਦੇ ਜੀ ਮੈਂ ਵਾਰੇ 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 ਜਾਵਾਂ। ਦਰ ਆਈਆਂ ਸੰਗਤਾਂ ਦੇ ਜੀ ਮੈਂ ਵਾਰੇ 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 ਜਾਵਾਂ। ਦਰ ਆਈਆਂ ਸੰਗਤਾਂ ਦੇ ਜੀ ਮੈਂ। ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ। ਸਾਰੇ ਕਿਰਪਾ ਕਰੋ। ਗੁਰ ਕਲਗੀਧਰ ਦੇ ਜਾਇਆਂ ਨੂੰ, ਗੁਰ ਕਲਗੀਧਰ ਦੇ ਜਾਇਆਂ ਨੂੰ। ਗੁਰ ਕਲਗੀਧਰ ਦੇ ਜਾਇਆਂ ਨੂੰ, ਗੁਰ ਕਲਗੀਧਰ ਦੇ ਜਾਇਆਂ ਨੂੰ। ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ। ਬੋਲੇ ਸੋ ਨਿਹਾਲ। ਧੰਨ ਧੰਨ ਸਾਹਿਬ ਸ੍ਰੀ gurunankdavji ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਮਨਾਉਂਦੇ ਹੋਏ ਸਤਿਕਾਰਯੋਗ ਗੁਰਦੁਆਰਾ ਸ਼੍ਰੀ ਬੈਕੁੰਠ ਧਾਮ ਭਾਮੀਆਂ ਖੁਰਦ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਪੰਚਾਇਤ ਮੈਂਬਰ ਸਾਹਿਬਾਨ, ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜਿਆਂ ਦੀਆਂ ਲੱਖ ਲੱਖ ਵਧਾਈਆਂ। ਸੋ ਸਾਧ ਸੰਗਤ ਜੀ, ਸੰਗਤ ਨੂੰ ਬੇਨਤੀ ਹੈ ਕਿ ਆਪਾਂ ਗੁਰਦੁਆਰਾ ਸ਼੍ਰੀ ਬੈਕੁੰਠ ਧਾਮ ਭਾਮੀਆਂ ਖੁਰਦ ਦੇ ਵਿੱਚ ਪਹੁੰਚੇ ਹਾਂ। ਸੋ ਪ੍ਰਬੰਧਕਾਂ ਵੱਲੋਂ nagerkirtan ਨੂੰ ਜੀ ਆਇਆਂ ਕਹਿੰਦਿਆਂ ਹੋਇਆਂ, ਸੋ ਗੁਰੂ ਕੇ ਲੰਗਰ ਤਿਆਰ ਕੀਤੇ ਗਏ ਹਨ। ਸੋ ਗੁਰੂ ਪਿਆਰਿਓ, ਹੁਣ ਪੜਾਅ ਇੱਥੇ ਕੀਤਾ ਜਾਣਾ ਹੈ। ਸਾਰੀਆਂ ਸੰਗਤਾਂ ਲੰਗਰ ਪਾਣੀ ਛਕ ਕੇ ਆਪਾਂ ਅੱਗੇ ਵੱਡੀਆਂ ਭਾਮੀਆਂ ਦੇ ਰਸਤੇ ਜੈਨ ਵਿਲਾ ਅਤੇ ਗੁਰੂ ਪਿਆਰਿਓ ਜੈਨ ਹੋਮ ਦੇ ਵਿੱਚ ਗੁਰੂ ਕੇ ਲੰਗਰ ਉੱਥੇ ਵੀ ਤਿਆਰ ਕੀਤੇ ਗਏ ਹਨ। ਅੱਗੇ ਗੁਰੂ ਪਿਆਰਿਓ, ਸਾਰੀਆਂ ਸੰਗਤਾਂ ਨੇ ਨਾਲ ਜਾਣ ਦੀ ਕਿਰਪਾਲਤਾ ਕਰਨੀ। ਸਾਰੀਆਂ ਸੰਗਤਾਂ ਧੰਨ ਸਾਹਿਬ ਸ੍ਰੀ gurunankdavji ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਮਨਾਉਂਦੇ ਹੋਏ ਗੁਰਦੁਆਰਾ ਸ਼੍ਰੀ ਬੈਕੁੰਠ ਧਾਮ ਦੇ ਪ੍ਰਧਾਨ ਸਤਿਕਾਰਯੋਗ ਸਰਦਾਰ ਹਰਵਿੰਦਰ ਸਿੰਘ ਜੀ ਹਰ ਸਾਲ ਆਈਆਂ ਸੰਗਤਾਂ ਨੂੰ ਜੀ ਆਇਆਂ ਕਹਿੰਦਿਆਂ ਹੋਇਆਂ ਸਾਰੀਆਂ ਸੰਗਤਾਂ ਵਾਸਤੇ, ਗੁਰੂ ਕੇ ਪਿਆਰਿਆਂ ਵਾਸਤੇ ਲੰਗਰਾਂ ਦਾ ਪ੍ਰਬੰਧ ਕਰਦੇ ਹਨ। ਸੋ ਸਾਰੀਆਂ ਸੰਗਤਾਂ ਨੂੰ ਲੱਖ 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 ਵਧਾਈਆਂ। ਸੋ ਆਓ ਗੁਰੂ ਪਿਆਰਿਓ, ਗੁਰੂ ਕੇ ਲੰਗਰ ਤਿਆਰ ਹਨ, ਸਾਰੀ ਸੰਗਤ ਛਕੇ ਅਤੇ ਗੁਰੂ ਦਾ ਨਾਮ ਜਪ ਕੇ ਨਾਲ ਫਿਰ ਅਗਲੇ ਪੜਾਅ ਵੱਲ ਵਧਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਹਰ ਹੀ ਆਣਾ ਭਾਈ, ਬਾਹਰ ਹੀ ਪਹਿਲਾਂ ਵੀ ਅੱਜ ਬਾਹਰ ਹੀ ਸਹੀ ਰਹਿਣਾ।